ਹਾਂਜੀ ਬਾਬੇ, ਕੀ ਹਾਲ ਚਾਲ ਹੈ? ਲੋ ਜੀ, ਅੱਜ ਫੇਰ ਪਹੁੰਚ ਗਏ ਆਪਾਂ ਮਸ਼ੀਨਾਂ ਕੋਲ। ਅੱਜ ਦੂਜੀਆਂ ਵੀ ਖੋਲਤੀਆਂ ਆ ਵੀ ਰਾਣੀ ਸੰਦਰਾ ਕੱਢ ਲਈ ਅੱਜ ਬਾਹਰ ਉਧਰੋਂ, ਇਹਦੀ ਵੀ ਰਿਪੇਅਰ ਚੱਲਦੀ ਪਈ ਹੈ। ਤੇ ਆਪਾਂ ਚੱਲੇ ਹਾਂ ਅੱਜ ਮਸ਼ੀਨ ਚੈੱਕ ਕਰਨ, ਮਤਲਬ ਅੱਜ ਆਪਾਂ ਮਸ਼ੀਨ ਚਾਲੂ ਕਰਾਂਗੇ। ਕੱਲ੍ਹ ਚੱਲ ਗਏ ਸੀ ਆਪਾਂ ਕੰਮ ਕਰਕੇ ਮਸ਼ੀਨ ਦਾ, ਤੇ ਲੱਗ ਗਿਆ ਰੌਣਕਾਂ ਵੇਖੋ। ਪਹੁੰਚ ਗਏ। ਬਾਕੀ ਕੋਈ ਨਾ, ਹੁਣ ਜਾ ਕੇ ਤੁਹਾਨੂੰ ਕਰਾਉਂਦੇ ਆ, ਚੱਲਦੀ ਦਿਖਾਉਂਦੇ ਆ ਕਿਵੇਂ ਚੱਲਦੀ ਕਰਮਾਂ ਵਾਲੀ। ਪਹਿਲਾ ਦਿਨ ਅੱਜ, ਅੱਜ 10 ਤਰੀਕ, 9ਵਾਂ ਮਹੀਨਾ 2025। ਹੋਰ ਫਿਰ ਫੋਰਮੈਨ?
ਵਧੀਆ ਜੀ, ਵਧੀਆ, ਕਿਰਪਾ ਮਾਲਕ ਦੀ।
ਐਨ ਚੱਲ ਵਧੀਆ ਵਧੀਆ। ਤੁਹਾਡੇ ਕਰਕੇ ਲੇਟ ਹੋ ਗਏ, ਨਹੀਂ ਤਾਂ ਮਸ਼ੀਨ ਵੇਖ ਲਾ ਮਿੰਟੋ ਮਿੰਟੀ ਚੱਲ ਜਾਂਦੀ ਹੈਂ।
ਸਾਡੇ ਕਰਕੇ?
ਹੋਰ।
ਕਿਉਂ?
ਹੋਰ ਜੇ ਆ ਜਾਂਦੇ ਤੇ ਸਾਰਾ ਕੁਝ ਛੇਤੀ ਟਾਈਮ ਨਾਲ ਨਿਬੜ ਜਾਣਾ ਸੀ, ਲੱਗ ਲਗਾ ਕੇ।
ਮੈਂ ਕੱਲ੍ਹ ਦੱਸਿਆ ਨੇ ਬਰਨਾਲੇ ਦੀ ਕੱਲ੍ਹ ਮੈਂ ਗਿਆ ਹੈਗਾ ਸੀ, ਮੈਂ ਕਿਹਾ ਕੱਲ੍ਹ ਨੂੰ ਪਹੁੰਚੂਗਾ।
ਅੱਛਾ। ਹਾਂਜੀ ਬਾਬੇ, ਲੋ ਜੀ, ਕਰਤੀ ਚਾਲੂ ਆਪਾਂ ਅੱਜ 10 ਤਰੀਕ, 9ਵਾਂ ਮਹੀਨਾ 2025। ਅੱਜ ਪਹਿਲਾ ਦਿਨ ਆ। ਕਰਮਾਂ ਵਾਲੀ ਐਨ ਬਹੁਤ ਵਧੀਆ ਚੱਲੀ ਆ, ਜਿਵੇਂ ਸੈਟਿੰਗ ਕੀਤੀ ਹੋਈ ਸੀ ਉਵੇਂ ਆ ਕੇ ਚੱਲ ਪਈ। ਬਸ ਇੱਕ ਥੋੜ੍ਹੀ ਜਿਹੀ ਪਤਾ ਨਹੀਂ ਕੀ ਚੱਕਰ ਆ, ਆਵਾਜ਼ ਆਉਣ ਲੱਗ ਗਈ ਇੱਕ ਪਾਸੋਂ। ਉੱਥੋਂ ਤੱਕ ਸਹੀ ਆਈ ਹੈ ਪਹਿਲੇ ਗੇੜੇ, ਦੂਜੇ ਗੇੜੇ ਜਾ ਕੇ ਆਵਾਜ਼ ਕਰਨ ਲੱਗ ਗਈ, ਇਹ ਸਮਝ ਨਹੀਂ ਆਉਂਦੀ ਪਈ। ਬਾਕੀ ਹੁਣ ਮੈਂ ਕਿਹਾ ਚੱਲ ਆਹ ਹੈਗਾ ਮਾੜਾ ਜਿਹਾ ਇੱਕ ਅੱਧਾ ਗੇੜਾ ਲਾ ਕੇ ਫਿਰ ਰੋਕ ਕੇ ਦੇਖਦੇ ਆਂ ਵੀ ਕੀ ਗੱਲਬਾਤ ਆ। ਕਰੋ ਚੈੱਕ। ਪਤਾ ਨਹੀਂ ਕੋਈ ਚੀਜ਼ ਆ ਲਿਪਟ ਗਈ ਅੰਦਰ ਤਾਂ। ਲਓ ਜੀ, ਕਰੋ ਚੈੱਕ, ਥੱਲੇ ਦਾਣੇ ਦੂਣੇ ਚੱਕੋ ਜੀ। ਬਾਕੀ ਬੜਾ ਕੋਈ ਨਾ ਕੋਈ ਇੱਕ ਅੱਧਾ ਦਾਣਾ ਤੇ ਹੁੰਦਾ ਹੀ, ਆਪਾਂ ਕਹਿ ਤੇ ਦਿੰਦੇ ਆ, ਕੋਈ ਨਾ ਕੋਈ ਇੱਧਰੋਂ ਵੀ ਡਿੱਗ ਡੁੱਗ ਜਾਂਦਾ। ਆਹ ਜਿਹੜੀ ਆਵਾਜ਼ ਕਰਦੀ ਵੀ ਇਹ ਪਤਾ ਨਹੀਂ ਕਿੱਥੋਂ ਆਉਂਦੀ ਵੀ, ਇਹ ਨਹੀਂ ਸਮਝ ਲੱਗਦੀ ਵੀ। ਕਰੋ ਚੈੱਕ। ਬਹੁਤ ਵਧੀਆ ਚੱਲੀ ਹੈ ਕਰਮਾਂ ਵਾਲੀ, ਉਹੀ ਕਹਿ ਦਈਏ।
ਠੀਕ ਹੈ ਜੀ, ਬਹੁਤ ਵਧੀਆ ਚੱਲੀ ਆ। ਬਾਕੀ ਦੇਖੋ, ਅੱਜ ਦਾ ਕੋਈ ਇਰਾਦਾ ਨਹੀਂ ਹੈਗਾ ਸੀ ਚਲਾਉਣ ਦਾ ਜਾਂ ਕਰਨ ਦਾ। ਆ ਸਾਡੇ ਬਾਬੂ ਜੀ। ਕਰੋ ਜੀ ਚੈੱਕ, ਕਰ ਲਓ ਚੈੱਕ। ਆਪਾਂ ਲੋਕਾਂ ਦਾ ਐ ਨਹੀਂ, ਹੱਥ ਮਾਰਾਂਗੇ, ਕਰਾਂਗੇ। 1509 ਆ, ਬਾਕੀ ਦੇਖਾਂਗੇ ਹੋਰ ਅੱਗੇ ਅੱਗੇ ਜਿਵੇਂ ਜਿਵੇਂ ਆਉਂਦੀਆਂ ਨੇ। ਕਰੋ ਜੀ ਬਾਬੇ ਚੈੱਕ। ਝਾਰਨਾ ਨਹੀਂ ਪਾਇਆ ਬਾਬਾ ਜੀ, ਸੀਪਾਂ ਹੀ ਨੇ ਅਜੇ। ਕੋਈ ਦਾਣਾ ਨਹੀਂ, ਕੋਈ ਕੁਛ ਨਹੀਂ। ਆਪਾਂ ਚਲਾਉਣੇ ਪਏ ਆ 1560 62 ਤੇ। ਕਰੋ ਚੈੱਕ। ਅੱਜ ਪਹਿਲੇ ਦਿਨ ਆਪਾਂ ਚਾਲੂ ਕੀਤੀ ਆ ਤੇ ਆਪਾਂ ਵਧੀਆ ਲੱਗ ਗਿਆ। 1509 ਆ। ਉਹ ਜਿਹੜੀ ਆਵਾਜ਼ ਸੀਗੀ ਆਪੇ ਹੁਣ ਆਪ ਹੀ ਹਟੀ ਆ ਚੱਲ ਚੱਲ ਕੇ। ਲਓ ਜੀ, ਅੱਜ ਪਹਿਲੇ ਦਿਨ ਚਲਾਈ ਆ ਕਰਮਾਂ ਵਾਲੀ, ਪਹਿਲੇ ਦਿਨ ਹੀ ਦੇਖੋ ਦੂਜੇ ਗੇਅਰ ਚਲਾ ਗਈ। ਪਹਿਲੇ ਦਿਨ ਹੀ ਅੱਜ ਦੂਜੇ ਗੇਅਰ ਚ ਲੱਗ ਗਈ ਆ। ਪਹਿਲੇ ਦਿਨ ਦੂਜੇ ਗੇਅਰ 'ਚ ਲੱਗੀ ਹੋਈ ਆ। 2025 ਮਾਡਲ ਆ, ਕਣਕਾਂ ਦੇ ਸੀਜ਼ਨ ਦੀ। ਹਜੇ ਕੋਈ ਆਰੇ ਨਹੀਂ ਲਾਏ, ਕੋਈ ਕੁਛ ਨਹੀਂ ਲਾਏ। ਅਸੀਂ ਆਖਿਆ ਚੱਲ ਐਵੇਂ ਚਲਾ ਕੇ ਦੇਖਦੇ ਆ, ਪਰ ਬਿਨਾਂ ਆਰਿਆਂ ਤੋਂ ਵਧੀਆ ਚੱਲੀ ਹੈ ਕਰਮਾਂ ਵਾਲੀ।
ਪਰ ਘੇਰਾ ਹਜੇ ਕਿੱਲੇ ਦਾ, ਕੋਈ ਨਾ, ਲੰਮੇ ਘੇਰਿਆਂ 'ਚ ਵੀ ਪਾ ਕੇ ਦੇਖਾਂਗੇ ਇਹਨੂੰ। ਕਣਕਾਂ 'ਚ ਤਾਂ ਮੈਂ ਕਰਮਾਂ ਵਾਲੀ ਨੇ ਕੋਈ ਦਿੱਕਤ ਨਹੀਂ ਦਿੱਤੀ। ਮੇਨ ਗੱਲ ਹੀ ਜੀਰੀਆਂ 'ਚ ਪਤਾ ਲੱਗਦਾ ਸਾਰੀ ਦਾ। ਦਿਖਾਨੇ ਅੱਗੇ ਹੋਰ। ਲੋ ਜੀ, ਆ ਗਿਆ ਠੰਡਾ, ਠੰਡਾ ਪੀਏ ਜੀ। ਆ ਜਵਾਨ ਆਪਣਾ, ਇਹ ਆਪਣੇ ਨਾਲ ਹੀ ਰਹਿੰਦਾ ਕਣਕਾਂ 'ਚ ਵੀ। ਅਸੀਂ ਦੋਨੇ ਹੁੰਦੇ ਆ, ਕਰੋ ਤੋਰਾ ਚੈੱਕ ਦੂਜੇ 'ਚ। ਇਹਦਾ ਤਾਂ ਲਾਣ ਵੀ ਘੱਟ ਆ। ਚੱਕੋ ਜੀ। ਬਾਕੀ ਆ ਫੜਾ, ਪਹਿਲਾਂ ਹਵਾ ਘੱਟ ਸੀ, ਹੁਣ ਹਵਾ ਵਧਾਈ ਆ। ਲੋ ਜੀ, ਨਿਬੜ ਗਿਆ। ਕਰੋ ਚੈੱਕ। ਹੋ ਗਈ ਰਾਣੀ ਸਿੰਦਰਾ ਵਿਹਲੀ। ਸਾਡੇ ਮਾਲਕ ਸਾਹਿਬ ਦੇਖਦੇ ਪਏ ਨੇ ਚਲਾ ਕੇ, ਟਰਾਈ ਲੈ ਕੇ। ਲੋ ਜੀ, ਵੱਢ ਤੇ 3, 3.5 ਕਿੱਲੇ ਹਣ, 4 ਕਿੱਲੇ। ਵਧੀਆ ਚੱਲੀ ਕਰਮਾਂ ਵਾਲੀ, ਉਵੇਂ ਹੀ ਕਹਿ ਦਿੰਦੇ ਆ। 1509 ਦਾ ਐਨ ਵਧੀਆ ਚੱਲੀ, ਚਾਬੀ ਚੱਕ ਕੇ ਵੀ ਨਹੀਂ ਦੇਖੀ ਅਸੀਂ ਵੀ ਹਾਂ ਵੀ ਕਿਵੇਂ ਆ। ਦੂਜੇ 'ਚ ਅੱਜ ਪਹਿਲੇ ਦਿਨ ਵੇਲਾ ਦੂਜੇ 'ਚ ਲੱਗ ਗਈ, ਨਾਲੇ ਹਰੀ ਸੀ ਜਿਵੇਂ, ਨਾ ਕੋਈ ਇਹ ਸਟਾਹ ਵਾਕਰਾਂ ਦੇ ਆਰਾ ਊਰਾ ਕੁਛ ਨਹੀਂ ਲਾਇਆ, ਬਸ ਸਿੰਪਲ ਚਲਾਈ ਜਿਵੇਂ ਹੈਗੀ ਸੀ। ਅਸੀਂ ਆਖਿਆ ਚੱਲ ਇੱਕ ਵਾਰੀ ਚਲਾ ਕੇ ਵੇਖਦੇ ਆ। ਬਾਕੀ ਚ ਸਹੀ ਲੱਗੀ ਚੱਲੀ ਆ। ਹੁਣ ਜੇ ਇਹਨਾਂ ਦਾ ਚੱਲੀ, ਜੇ ਕੋਈ ਦਿੱਕਤ ਆਈ ਫੇਰ ਆਰੇ ਲਾਵਾਂਗੇ, ਨਹੀਂ ਤਾਂ ਆਰੇ ਨਹੀਂ ਲਾਉਂਦੇ ਹੈਗੇ। ਕਰੋ ਜੀ, ਲੰਬਾਈ ਵੀ ਚੈੱਕ ਕਰੋ, ਲੰਬਾਈ ਵੀ ਪੂਰੀ ਆ। ਕਿਵੇਂ ਚੱਲੀ ਫਿਰ? ਓਕਾ?
ਲੋ ਜੀ ਬਾਬੇ, ਪਹੁੰਚ ਗਏ ਸੀ ਸ਼ੈੱਡ 'ਚ। ਹੈ ਆ ਬੰਦਾ ਫੇਰ ਉਹੀ ਆ ਗਿਆ।
ਇਹਨੂੰ ਘੁਮਾਈ ਮਾੜਾ ਜਿਹਾ।
ਫੇਰ?
ਇਹ ਤਾਂ ਬੰਨ ਬਣਾਈ ਆ, ਤਾਂ ਹਜੇ ਬਾਅਦ ਚ ਹੋਊਗਾ।
ਹਾਂ।
ਆ ਉੱਪਰ ਇੱਥੇ ਨਿਗਾਹ ਮਾਰ, ਜਿਹੜੀ ਗੈਲ ਡਰਮ ਦੀ ਪੱਤੀ ਆ ਤੇ ਸਪੈਕਾਂ ਦੀ ਲੈਣਾ, ਦੇਖੀ ਇੰਨਾ ਕੀ ਫਰਕ ਰਹਿੰਦਾ। ਬਾਗਾ ਕਰੇ ਜ਼ਿਆਦੇ ਆ ਯਾਰ, ਐ ਆ ਫਲਾਣਾ ਮਾ ਵੀ ਮੈਨੂੰ ਨਹੀਂ ਪਤਾ ਇਹ ਚੀਜ਼ ਬਾਰੇ। ਉਹ ਗੈਲ ਡਰਮ ਦੀ।